ਸਾਰੇ ਪੰਚ ਲਓ, ਭਾਵੇਂ ਡੀਸੀ ਆ ਜਾਏ, ਭਾਵੇਂ ਪ੍ਰਧਾਨ ਮੰਤਰੀ ਆ ਜਾਏ।
2 ਘੰਟੇ ਦੇ ਵਿੱਚ ਵਿੱਚ ਉਸ ਘਰ ਦੀ ਇੱਟ ਨਾਲ ਇੱਟ ਖੜਕ ਜਾਣੀ ਚਾਹੀਦੀ ਹੈ। ਇੱਥੇ ਬੈਠੇ ਹੀ ਕੋਲਪੁਰ ਦਾ ਪਿੰਡ ਜਿਹੜਾ ਇਹ ਫੈਸਲਾ ਲਵੇ, ਇਹਦੀ ਜ਼ਿੰਮੇਵਾਰੀ ਕੋਲਪੁਰ ਪਿੰਡ ਚੁੱਕੇ।
ਇੱਥੇ ਬੈਠੇ ਆ।
ਵੀਰ ਜੀ, ਮੇਰੀ ਸੁਣੋ ਗੱਲ, ਅਸੀਂ ਸਾਰਿਆਂ ਦੀਆਂ ਤੁਹਾਡੀਆਂ ਭਾਵਨਾਵਾਂ ਸਮਝਦੇ ਹਾਂ, ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ, ਲੇਕਿਨ ਅਸੀਂ ਗੱਲ ਕਰ ਰਹੇ ਹਾਂ ਨਾ ਕਿ ਇੱਟ ਨਾਲ ਇੱਟ ਖੜਕਾਉਣ ਦੀ। ਅਸੀਂ ਸਵੇਰ ਤੋਂ ਇੱਥੇ ਹਾਂ ਔਰ ਹਮੇਸ਼ਾ ਇਹ ਮੁੰਡੇ ਸਾਰੇ ਇੱਥੇ ਖਲੋਤੇ ਨੇ। ਸਵੇਰੇ ਜਿਸ ਟਾਈਮ ਮੈਨੂੰ ਜਸਵੀਰ ਵੀਰ ਨੇ ਸਵੇਰੇ 4 ਵਜੇ ਫੋਨ ਕੀਤਾ, ਮੈਂ ਉਸ ਟਾਈਮ ਦਾ ਇੱਥੇ ਆਇਆ। ਔਰ ਸੁਣੋ ਮੇਰੀ ਗੱਲ ਇੱਕ ਮਿੰਟ, ਘਰ ਤੋੜਨ ਦੀ, ਇੱਕ ਮਿੰਟ, ਇੱਕ ਮਿੰਟ, ਸੁਣੋ ਮੇਰੀ ਗੱਲ, ਸਪਸ਼ਟੀਕਰਨ ਨਹੀਂ ਮੈਂ ਦੇਣ ਲੱਗਾ। ਸੁਣੋ, ਜਿਹੜੀ ਗੱਲ ਜੋ ਕਰਨਾ ਨਾ, ਗੱਲ ਬਹਿ ਕੇ ਹੋਣੀ ਹੈ, ਇਹ ਨਹੀਂ ਹੈ ਕਿ ਅਸੀਂ ਹੁੱਲੜਬਾਜ਼ੀ ਕਰਕੇ ਤੇ ਅਸੀਂ ਗੱਲਾਂ ਕਰ ਦਈਏ, ਉਹ ਗੱਲ ਨਹੀਂ ਹੋਣੀ।
ਮਰਜ਼ੀ ਬਹਿ ਲਓ, ਕੱਖ ਨਹੀਂ ਹੋਣਾ, ਜਿੰਨਾ ਮਰਜ਼ੀ ਬਹਿ ਲਓ ਤੁਸੀਂ, ਬਹਿ ਕੇ ਚਲੋ ਬਹਿ ਜਾਂਦੇ ਆ।
ਜੋ ਇਹ ਤਸਵੀਰਾਂ ਆਪ ਜੀ ਕੋਲਪੁਰ ਤੋਂ ਦੇਖ ਰਹੇ ਹੋ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਨਰਾਤੀ ਮਨਜੀਤ ਸਿੰਘ ਬਿੱਲਾ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਅੱਜ ਬੜਾ ਬਹੁਤ ਜ਼ਿਆਦਾ ਰੋਸ ਜਿਹੜਾ ਹੈ ਉਹ ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਆਓ ਦੇਖਦੇ ਹਾਂ ਸੰਗਤ ਦਾ ਕੀ ਕਹਿਣਾ ਹੈ।
ਲਿਆਓ ਜੇਸੀਬੀ, ਅਸੀਂ ਨਾਲ ਚੱਲਦੇ ਹਾਂ, ਜੇਸੀਬੀ ਲਿਆਓ।
ਜਾਂ ਤੁਸੀਂ ਕਹਿੰਦੇ ਬਹੁਤ ਬਾਤ, ਕਹਿੰਦੇ ਬਹੁਤ ਬਾਤ।
ਲਿਆਓ ਜੇਸੀਬੀ। ਕੌਣ ਲਿਆਓ ਜੇਸੀਬੀ, ਲਿਆਓ ਜੇਸੀਬੀ। ਮੀਡੀਆ ਸਾਹਮਣੇ ਕਹਿ ਰਿਹਾ, ਮੈਂ ਜ਼ਿੰਮੇਵਾਰੀ ਲੈਣਾ, ਲਿਆਓ ਜੇਸੀਬੀ। ਤੁਸੀਂ ਆਪਸ ਵਿੱਚ ਲੜਾਈ ਨਾ ਕਰੋ।
ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਆਪ ਜੀ ਦੀ ਭਾਵਨਾ ਨੂੰ ਅਸੀਂ ਚੰਗੀ ਤਰ੍ਹਾਂ ਸਮਝਨੇ ਹਾਂ। ਸਾਰੇ ਸਿੱਖਾਂ ਨੂੰ ਜਿਹੜਾ ਹੈ ਇਹ ਰੋਸ ਹੈ ਜੋ ਸਾਡੇ ਨਾਲ ਭਾਣਾ ਵਾਪਰਿਆ ਹੈ।
ਨਿੱਕੀ ਗੱਲ ਹੈ, ਮਾਰਨੀ ਹੈ।
ਵੀਰ ਦੇ, ਭੈਣ ਦੇ, ਬਜ਼ੁਰਗ ਦੇ ਜਿਹੜੇ ਦਿਲ ਦੇ ਅੰਦਰ ਜਿਹੜਾ ਹੈ ਦੁੱਖ ਹੈ। ਅਸੀਂ ਇਹ ਵੀ ਫੈਸਲਾ ਲਿਆ ਹੈ, ਅਸੀਂ ਜਿਸ ਟਾਈਮ ਦਾ ਸਾਨੂੰ ਇਹ ਪਤਾ ਚੱਲਿਆ ਹੈ, ਅਸੀਂ ਇੱਥੇ ਪਹੁੰਚੇ ਹਾਂ। ਸਾਰੇ ਜਿਹੜੇ ਸਾਡੇ ਦੇ ਨਗਰ ਦੇ ਪਤਵੰਤੇ ਸੱਜਣ ਹਨ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਵੀ ਪਤਾ ਲੱਗਾ, ਫੋਨ ਰਾਹੀਂ ਅਸੀਂ ਦੱਸਿਆ, ਉਹ ਇੱਥੇ ਪਹੁੰਚੇ ਹਨ। ਪਹਿਲਾਂ ਅਸੀਂ ਗੁਰੂ ਸਾਹਿਬ ਦੀ ਇੱਥੇ ਸੇਵਾ ਸੰਭਾਲ ਕੀਤੀ ਹੈ। ਜਿਹੜੀ ਅੱਗ ਲੱਗੀ ਸੀ, ਉਹ ਅਸੀਂ ਜਿਹੜੀ ਹੈ ਪਹਿਲਾਂ ਸੇਵਾ ਸੰਭਾਲ ਕੀਤੀ, ਪਹਿਲਾਂ ਇੱਧਰ ਅਸੀਂ ਦੇਖਿਆ। ਫਿਰ ਅਸੀਂ ਤਕਰੀਬਨ ਕੋਈ 3:30 ਵਜੇ ਅਸੀਂ ਉਹਦੇ ਘਰ ਗਏ ਹਾਂ। ਪਹਿਲਾਂ ਉਹਨੂੰ ਅਸੀਂ ਪਕੜਨਾ ਚਾਹੁੰਦੇ ਸੀ, ਲੇਕਿਨ ਉਹ ਸਾਨੂੰ ਘਰ ਦੇ ਵਿੱਚ ਨਹੀਂ ਮਿਲਿਆ। ਅਸੀਂ ਸਾਰੇ ਹੀ ਉਹਦਾ ਜਿਹੜਾ ਡੇਰਾ ਬਣਾਇਆ ਉਹਨੇ, ਉਹ ਸਾਰਾ ਹੀ ਪੁੱਟ ਕੇ ਉਖਾੜਿਆ। ਬਾਕੀ ਰਹੀ ਗੱਲ ਜਿਹੜੀ ਉਹਦੀ ਜੇਸੀਬੀ ਦੀ, ਅਸੀਂ ਜੇਸੀਬੀ ਨੂੰ ਵੀ ਹੁਕਮ ਦੇ ਦਿੱਤਾ ਵੀ ਉਹ ਜਿਹੜੀ ਉਹਦਾ ਡੇਰਾ ਬਾਦ ਜਿਹੜਾ ਉਹ ਖਤਮ ਕੀਤਾ ਜਾਏ। ਬਾਕੀ ਜਿਸ ਤਰ੍ਹਾਂ ਸੰਗਤ ਦਾ, ਇਹ ਅਸੀਂ ਹੁਣ ਸੰਗਤ ਦੇ ਰੂਪ ਵਿੱਚ ਸਾਰੇ ਹਾਂ, ਜਿਸ ਤਰ੍ਹਾਂ ਸੰਗਤ ਦਾ ਹੁਕਮ ਹੈ, ਅਸੀਂ ਸਾਰਾ ਹੀ ਨਗਰ ਸੰਗਤ ਦੇ ਨਾਲ ਹਾਂ, ਸੰਗਤ ਸਾਡੇ ਨਾਲ ਹੈ। ਅਸੀਂ ਸੰਗਤ ਦਾ ਹੁਕਮ ਹੈ ਕਿ ਮਕਾਨ ਜਿਹੜਾ ਪੂਰਾ ਗਿਰਾਇਆ ਜਾਏਗਾ ਤੇ ਗਿਰਾਇਆ ਜਾਏਗਾ।
ਬਾਕੀ ਜਿਹੜੀ ਗੱਲ ਸਾਡੇ ਨਾਲ ਵਾਪਰੀ ਹੈ, ਸਾਡੇ ਪਿਤਾ ਦੇ ਨਾਲ ਵਾਪਰੀ ਹੈ, ਸਾਨੂੰ ਸਾਰਿਆਂ ਨੂੰ ਹੀ ਪਤਾ, ਦੁੱਖ ਦਾ ਸਾਰੇ ਦੇ ਹਿਰਦੇ, ਸਾਰਿਆਂ ਦੇ ਹਿਰਦੇ ਜਿਹੜੇ ਬਲੂੰਦਰੇ ਗਏ ਹਨ। ਤੇ ਅਸੀਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਇਕਜੁੱਟ ਹੋਣ ਦਾ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ। ਆਪ ਨੇ ਬੜਾ ਸਾਨੂੰ ਆਸ਼ਵਾਸਨ ਵੀ ਦਿੱਤਾ ਹੈ, ਸਾਰੀ ਹੀ ਨਗਰਾਂ ਦੀ ਸੰਗਤਾਂ ਨੇ, ਪ੍ਰਸ਼ਾਸਨ ਨੇ ਵੀ ਉਹਨੂੰ ਜਿਹੜਾ ਹੈ ਉਹ ਆਸ਼ਵਾਸਨ ਸਾਨੂੰ ਦਿੱਤਾ ਹੈ। ਉਹਨੂੰ ਪਕੜਿਆ ਗਿਆ ਹੈ। ਉਹ ਪਕੜ ਕੇ ਅਸੀਂ ਆਖ ਰਹੇ ਹਾਂ ਸੰਗਤ ਦਾ ਇਹ ਹੈ ਹੁਕਮ ਵੀ ਸਾਡੇ ਹਵਾਲੇ ਕੀਤਾ ਜਾਏ, ਲੇਕਿਨ ਜਦੋਂ ਕਾਨੂੰਨ ਦੇ ਹਵਾਲੇ ਹੋ ਜਾਂਦਾ, ਉਹ ਸਾਡੇ ਹਵਾਲੇ ਨਹੀਂ ਕੀਤਾ ਜਾਏਗਾ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹਨਾਂ ਨੂੰ ਖਤਮ ਮਾਰ ਦੇਣਗੇ। ਲੇਕਿਨ ਅਸੀਂ ਉਹਨਾਂ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਨੇ ਆ, ਚਾਹੇ ਤੇ ਉਹਨੂੰ ਫਾਂਸੀ ਦਾ ਹੁਕਮ ਹੋਣਾ ਚਾਹੀਦਾ, ਨਹੀਂ ਤੇ ਹੁਕਮ ਉਮਰ ਕੈਦ ਜਿਹੜੀ ਉਹ ਚਾਹੀਦੀ ਹੈ। ਉਹ ਨਹੀਂ ਤੇ ਜਿਹੜਾ ਉਹ ਸਾਡੇ ਹਵਾਲੇ ਕੀਤਾ ਜਾਏ, ਅਸੀਂ ਉਹਦੇ ਨਾਲ ਜਿਹੜੀ ਕਾਰਵਾਈ ਬਣਦੀ ਹੈ ਉਹ ਕਰਾਂਗੇ। ਸੋ ਇਹ ਬਾਕੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਬੜੇ ਪਿਆਰ ਤੇ ਸਤਿਕਾਰ ਨਾਲ ਆਪ ਜੀ ਨੇ ਸਾਰਿਆਂ ਦੇ ਵਿਊ ਜਿਹੜੇ ਆ ਸਰਵਣ ਕਰਨੇ ਨੇ, ਜੋ ਸਾਡੇ ਪਤਵੰਤੇ ਸੱਜਣ ਬਾਹਰ ਤੋਂ ਵੀ ਆਏ ਹਨ, ਤੇ ਅਸੀਂ ਸਾਰਿਆਂ ਨੇ ਹੀ ਜਿਹੜਾ ਉਹਨਾਂ ਦੇ ਸਾਰਿਆਂ ਦੇ ਵਿਚਾਰ ਸੁਣ ਕੇ ਫਿਰ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਕਰਨੇ ਆ। ਔਰ ਉਹ ਅਸੀਂ ਸਾਰੀ ਜਿਹੜੀ ਕਾਰਵਾਈ ਹੈ ਉਹ ਅਸੀਂ ਆਪ ਸਾਰਿਆਂ ਦੇ ਹੀ ਸਹਿਯੋਗ ਦੇ ਨਾਲ ਉਹ ਕਰਾਂਗੇ ਅੱਗੇ। ਔਰ ਜਿਹੜਾ ਉਹ ਫੈਸਲਾ ਇੱਥੇ ਹੀ ਬੈਠ ਕੇ ਜਿਹੜਾ ਉਹ ਲਿੱਤਾ ਜਾਵੇਗਾ।
ਠੀਕ ਆ, ਮੁੜ ਕੇ ਹੋਰ ਕੋਈ ਕੰਮ ਨਹੀਂ ਕਰੇਗਾ ਇਹੋ ਜਿਹਾ ਬੰਦਾ। ਇਕੱਠਾ ਹੋਏਗਾ ਤਾਂ ਨਹੀਂ ਕਰੇਗਾ ਮੁੜ ਕੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਥੇ ਬਿੱਲਾ ਸਾਡਾ Guru Granth Sahib ਨੂੰ ਅੱਗ ਲਾ ਕੇ ਫਰਾਰ ਹੋ ਗਿਆ ਤੇ ਸਾਡੀ ਕਮੇਟੀ ਸੁੱਤੀ ਪਈ ਹੈ। ਅੱਗੇ ਹੋਵੋ, ਉਹਦੇ ਘਰ ਨੂੰ ਤੋੜ ਫੋੜ ਕੇ ਨਸ਼ਟ ਕਰ ਦਿਓ। ਇਹ ਕਮੇਟੀ ਦਾ ਕੰਮ ਹੈ, ਕਮੇਟੀ ਦਾ ਕੰਮ ਹੈ। ਕੋਈ ਸੀਨ ਨਾ ਛੱਡੋ, ਬਿਲਕੁਲ ਨਸ਼ਟ ਕਰ ਦਿਓ। ਅਗਰ ਕਮੇਟੀ ਨਹੀਂ ਅੱਗੇ ਆਉਂਦੀ ਤੇ ਕਮੇਟੀ ਨੂੰ ਅੱਗ ਲਾ ਦਿਓ। ਇਹਨਾਂ ਨੂੰ ਅੱਗ ਲਾਓ ਤੇ ਅੱਗੇ ਕਰੋ ਇਹਨਾਂ ਨੂੰ ਸਾਰਿਆਂ ਨੂੰ। ਚਲੋ ਅਸੀਂ ਨਾਲ ਚੱਲਦੇ ਹਾਂ, ਚਲੋ ਸਾਰੇ ਜਵਾਨਾਂ ਨਾਲ ਅੱਗੇ ਚਲੋ ਇਹਨਾਂ ਨੂੰ ਕਰੋ। ਚਲੋ ਚਲੋ, ਚਲੋ ਉਠੋ ਸਾਰੇ ਹੀ, ਪੰਜ ਪੰਜ ਇੱਟਾਂ ਲਿਆਓ, ਪੰਜ ਪੰਜ ਇੱਟਾਂ ਲਿਆਓ, ਤਾਂ ਇਹਦੇ ਘਰ ਨਸ਼ਟ ਕਰ ਦਿੰਦੇ ਹਾਂ ਅਸੀਂ। ਅੱਗੇ ਨਹੀਂ ਤੇ ਚਲੋ ਕਮੇਟੀ ਵਾਲਿਆਂ ਦਾ ਫਰਜ਼ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਚਲੋ ਉਠੋ।
ਵੀਰ ਜੀ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਬੈਠੋ, ਇੱਕ ਮਿੰਟ ਗੱਲ ਤਾਂ ਕਰ ਲਓ ਵੀਰ, ਕਿਉਂ ਕਹਿੰਦੇ ਉਹੀ ਹੋਏਗਾ। ਲੇਕਿਨ ਇੱਕ ਵਾਰੀ ਬੈਠੋ, ਅਸੀਂ ਆਪਣੇ ਨੌਜਵਾਨਾਂ ਨੂੰ ਨੁਕਸਾਨ ਨਹੀਂ ਕਰਾਉਣਾ। ਸਮਝਦਾਰੀ ਨਾਲ ਕੰਮ ਲਈਏ ਥੋੜ੍ਹਾ ਜਿਹਾ। ਜੋਸ਼ ਦੇ ਨਾਲ ਨਾਲ ਹੋਸ਼ ਵੀ ਰੱਖੀਏ ਥੋੜ੍ਹੀ ਜਿਹੀ।
ਹੁਣ ਹੋਸ਼ ਨਹੀਂ ਰੱਖਣੀ, ਹੁਣ ਅੰਦਰ ਜਾਣਾ ਹੀ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਸਮੁੱਚੇ ਕੋਲਪੁਰ ਪਿੰਡ ਨੂੰ ਹੁੰਗਾਰਾ ਮੇਰਾ, ਕੀ ਉਹ ਬੰਦਾ ਇਸ ਪਿੰਡ ਦੇ ਰਹਿਣ ਦੇ ਲਾਇਕ ਹੈ? ਤੇ ਜੇ ਨਹੀਂ ਹੈ ਤਾਂ ਕੀ ਉਹਦਾ ਘਰ ਇਸ ਪਿੰਡ 'ਚ ਹੋਣ ਦੇ ਲਾਇਕ ਹੈ? ਤੇ ਪੂਰਾ ਪਿੰਡ ਅੱਜ ਹੀ ਹੁਣੀ ਕੋਈ ਫੈਸਲਾ ਲਵੇ। ਜੇ ਕੋਈ ਪਿੰਡ 'ਚ ਗੈਰਤਮੰਦ ਸਿੰਘ ਹੈ, ਆਪਣੀ ਇੱਥੇ ਜਿਹੜੀ ਕਮੇਟੀ ਹੈ ਉਹ ਫੈਸਲਾ ਦੇਵੇ। ਜਿੰਨੀਆਂ ਵੀ ਜੇਸੀਬੀਆਂ, ਟਰੈਕਟਰ ਹੈ, ਉਹ ਸਾਰੇ ਉਹਦੇ ਘਰ ਦੇ ਵਿੱਚ ਲਾ ਕੇ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ, ਤਾਂ ਕਿ ਪਤਾ ਚੱਲ ਜਾਏ ਕਿ ਜੰਮੂ ਕਸ਼ਮੀਰ ਦੇ sikh ਜਿਹੜੇ ਆ, ਉਹ ਅੱਜ ਵੀ ਗੁਰੂ ਦੇ ਹੁਕਮ ਦੇ ਵਿੱਚ, ਭਾਣੇ ਦੇ ਵਿੱਚ ਮਰਨ ਨੂੰ ਤਿਆਰ ਹੈ। ਔਰ ਸੰਗਤ ਜੀ, ਜਿਹੜੇ ਡੇਰਿਆਂ ਨਾਲ ਜੁੜੇ ਲੋਕ ਹੈ, ਉਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਉਹਨਾਂ ਦਾ ਸਹਾਰਾ ਹੋਏਗਾ ਕੋਈ? ਉਹ ਸਾਡਾ ਇੱਕੋ ਹੀ ਸਹਾਰਾ Guru Granth Sahib, ਉਹ ਜਿਨ੍ਹਾਂ ਨੂੰ ਇਹਨਾਂ ਨੇ ਸਾੜ ਕੇ ਰੱਖ ਦਿੱਤਾ ਓਏ, ਉਹ ਉਸ ਬੰਦੇ ਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ। ਜੇ ਉਹਦਾ ਘਰ ਬਚ ਗਿਆ, ਅਸੀਂ ਕੋਲਪੁਰ ਪਿੰਡ 'ਚ ਪੈਰ ਨਹੀਂ ਰੱਖਾਂਗੇ ਓਏ, ਅਸੀਂ ਕੋਲਪੁਰ ਪਿੰਡ 'ਚ ਪੈਰ ਨਹੀਂ ਰੱਖਾਂਗੇ। ਹੁਣੇ ਹੀ ਫੈਸਲਾ ਲਓ, ਹੁਣੇ ਹੀ ਫੈਸਲਾ ਲਓ ਓਏ, ਹੁਣੇ ਹੀ ਕੋਈ ਫੈਸਲਾ ਲੈ ਲਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਇਹ ਫੈਸਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ, ਇਹ ਸਾਰੀ ਸੰਗਤ ਦਾ ਫੈਸਲਾ ਹੈ। ਇਹਦੇ ਵਿੱਚ ਕੋਈ ਇੱਕ ਬੰਦਾ ਇਨਵੋਲਵ ਨਹੀਂ ਹੈ। ਇਹ ਸਾਰੀ ਸੰਗਤ, ਜਿੰਨੀ ਵੀ ਸੰਗਤ ਇੱਥੇ ਮੌਜੂਦ ਹੈ, ਇਹ ਉਸ ਸੰਗਤ ਦਾ ਫੈਸਲਾ ਹੈ ਔਰ ਸੰਗਤ ਦੇ ਫੈਸਲੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਸੰਗਤ ਜੋ ਕਹੇਗੀ ਉਹੀ ਹੋਏਗਾ ਔਰ ਔਨ the spot ਹੋਏਗਾ। ਦੂਜੇ ਨੰਬਰ, ਜਿਹੜਾ ਬਿੱਲਾ ਅਰੈਸਟ ਕੀਤਾ ਹੈ, ਉਸ ਦੇ ਨਾਲ ਦੋ ਬੰਦੇ ਮੋਨੇ ਹੋਰ ਸੀ, ਠੀਕ ਹੈ, ਉਹ ਬੰਦੇ ਵੀ ਨਾਲ ਅਰੈਸਟ ਹੋਣੇ ਚਾਹੀਦੇ ਨੇ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ, ਜੇਕਰ ਉਹ ਵੀ ਬੰਦੇ ਨਾਲ ਅਰੈਸਟ ਨਹੀਂ ਹੁੰਦੇ ਤਾਂ ਅਸੀਂ ਨੈਸ਼ਨਲ ਹਾਈਵੇ ਵੀ ਬਲਾਕ ਕਰਾਂਗੇ ਔਰ ਉਸ ਦਾ ਘਰ ਦੇ ਨਾਲ ਜੋ ਹੋਏਗਾ ਉਹ ਤੇ ਹੋਣਾ ਹੀ ਹੋਣਾ ਹੈ। ਬਾਕੀ ਅਸੀਂ ਨੈਸ਼ਨਲ ਹਾਈਵੇ ਜਿਹੜਾ ਹੈ ਉਹ ਵੀ ਬਲਾਕ ਕਰਾਂਗੇ ਔਰ ਜਲਦੀ ਤੋਂ ਜਲਦੀ ਜਿਹੜਾ ਉਸ ਬੰਦੇ ਨੂੰ ਇੱਥੇ ਲਿਆਂਦਾ ਜਾਏ ਔਰ ਇਸ ਪਿੰਡ ਦੇ ਵਿੱਚ ਲਿਆਂਦਾ ਜਾਏ, ਕਿਉਂਕਿ ਉਸਨੇ ਜੋ ਕੀਤਾ ਹੈ ਇਸ ਪਿੰਡ ਦੇ ਵਿੱਚ ਕੀਤਾ ਹੈ ਔਰ ਉਸ ਨੂੰ ਸਜ਼ਾ ਵੀ ਇੱਥੇ ਹੀ ਮਿਲਣੀ ਚਾਹੀਦੀ ਹੈ। ਬਾਕੀ ਅਸੀਂ ਸਾਰੇ ਨੌਜਵਾਨ ਵੀਰ ਜਿੰਨੇ ਵੀ ਇੱਥੇ ਆਏ ਨੇ, ਉਹਨਾਂ ਦੇ ਨਾਲ ਹਾਂ। ਤੁਹਾਡੀਆਂ ਭਾਵਨਾਵਾਂ ਅਸੀਂ ਸਮਝਦੇ ਹਾਂ। ਅਸੀਂ ਜੋ ਵੀ ਤੁਸੀਂ ਕਹੋਗੇ, ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਹਾਂ। ਤੁਸੀਂ ਸਾਨੂੰ ਵੋਟ ਪਾ ਕੇ ਇਲੈਕਟਡ ਮੈਂਬਰ ਚੁਣੇ ਨੇ ਔਰ ਸਾਡਾ ਫਰਜ਼ ਬਣਦਾ ਹੈ ਤੁਹਾਡੇ ਨਾਲ ਖੜੇ ਹੋਣਾ ਔਰ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਰਹਾਂਗੇ।
ਨਹੀਂ, ਨਹੀਂ, ਉਧਰ ਨਹੀਂ ਮਾਰਾਂਗਾ, ਬਸ ਹੁਣ ਇੱਥੇ ਦਾ ਹੈ। ਹਾਂ।
ਤਾਂ ਜ਼ਰੂਰ ਜਿਹੜਾ ਹੈ ਪਿੰਡ ਦੇ ਲੋਕਾਂ ਦਾ ਜਿਹੜਾ ਹੈ ਇਹ ਫੈਸਲਾ ਲਿੱਤਾ ਗਿਆ ਕਿ ਉਸ ਨੂੰ ਇਸ ਪਿੰਡ ਦੇ ਵਿੱਚ ਕਦੇ ਵੀ ਜਿਹੜਾ ਹੈ ਮੁੜ ਕੇ ਨਹੀਂ ਆਉਣ ਦਿੱਤਾ ਜਾਵੇ। ਜੋ ਵੀ ਹੋਵੇਗਾ ਤੇ ਪਿੰਡ ਵੱਲੋਂ ਜਿਹੜਾ ਕੀਤਾ ਜਾਵੇਗਾ। ਦੇਖ ਸਕਦੇ ਹੋ ਜਿਹੜੇ ਨੌਜਵਾਨ ਆਪਣੀ ਅਣਖ, ਆਪਣੀ ਗੈਰਤ, ਆਪਣੇ ਜ਼ਮੀਰਾਂ ਨੂੰ ਜਿੰਦਾ ਰੱਖਦਿਆਂ ਹੋਇਆਂ ਜ਼ਰੂਰ ਜਿਹੜਾ ਨੇ ਉਹ ਵੀਰ ਜਿਹੜੇ ਸਨ ਉਹ ਇੱਥੇ ਆਪਣੇ ਮੁਕਾਮ ਜਿਹੜੇ ਨੇ ਦੇ ਰਹੇ ਨੇ, ਆਪਣੀ ਭਾਵਨਾਵਾਂ ਨੂੰ ਜਿਹੜਾ ਹੈ ਉਹਨਾਂ ਨੂੰ ਭਾਵਨਾ ਨੂੰ ਜਿਹੜਾ ਠੇਸ ਪਹੁੰਚਾਈ ਗਈ। ਉਸ ਮਨਜੀਤ ਸਿੰਘ ਬਿੱਲੇ ਦੇ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੂੰ ਜਿਹੜਾ ਅੱਗ ਲਗਾ ਦਿੱਤੀ ਗਈ ਸੀ, ਜਿਸ ਦੇ ਵਿੱਚ ਪਿੰਡਾਂ ਵੱਲੋਂ, ਪਿੰਡ ਦੇ ਲੋਕੀ ਵੱਲੋਂ ਇੱਕ ਬਹੁਤ ਬੜਾ ਜਿਹੜਾ ਫੈਸਲਾ ਲਿੱਤਾ ਗਿਆ ਕਿ ਉਸ ਦੇ ਘਰ ਨੂੰ ਨਸ਼ਟ ਕਰ ਦਿੱਤਾ ਜਾਵੇ, ਉਸ ਨੂੰ ਇਸ ਪਿੰਡ ਦੇ ਵਿੱਚ ਨਹੀਂ ਲਿਆਇਆ ਜਾਵੇ। ਦੀ ਵਾਰੀ ਦੇਖ ਸਕਦੇ ਹੋ ਜੋ ਵੀਰ ਆਪਣੇ ਇਹਨਾਂ ਕੰਮਾਂ ਨੂੰ ਇਲਜ਼ਾਮ ਜਿਹੜੇ ਦੇ ਰਹੇ ਨੇ, ਅਸੀਂ ਉਹ ਤਸਵੀਰਾਂ ਆਪ ਜੀ ਨੂੰ ਨਹੀਂ ਸਾਂਝੀਆਂ ਕਰਾਂਗੇ ਕਿਉਂਕਿ ਕੁਝ ਪ੍ਰਾਈਵੇਸੀ ਵੀ ਹੁੰਦੀ ਹੈ, ਕਿਉਂਕਿ ਸਾਡੇ ਨਹੀਂ, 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 ਉਧਰ ਨਹੀਂ ਕਰ ਰਹੇ, ਉਧਰ ਨਹੀਂ ਕਰ ਰਹੇ, ਉਧਰ ਨਹੀਂ ਕਰ ਰਹੇ।
ਵੀਡੀਓ
ਬੰਦ ਕਰ ਦੇ, ਬੰਦ ਕਰ ਦੇ।